ਸੱਸੀ ਪੁੰਨੂੰ ਕਿੱਸੇ ਦਾ ਚੌਥਾ ਪੈਰਾ। ਝਮਕੀ ਆਣ ਦੁਪਹਿਰੀਂ ਵੇਲੇ, ਗਰਮੀ ਗਰਮ ਬਹਾਰੇ, ਤਪਦੀ ਵੌ ਵਗੇ ਅਸਮਾਨੋਂ, ਪੰਛੀ ਮਾਰ ਉਤਾਰੇ। ਆਤਸ਼ ਦਾ ਦਰਿਆਓ ਖਲੋਤਾ, ਥਲ ਮਾਰੂ ਵੱਲ ਚਾਰੇ। ਹਾਸ਼ਮ ਫੇਰ ਪਿਛਾਂਹ ਨਾ ਮੁੜਦੀ, ਲੂੰ ਲੂੰ ਹੋਤ ਪੁਕਾਰੇ। ਚਮਕੀ ਆਣ ਦੁਪਹਿਰੀਂ ਵੇਲੇ, ਗਰਮੀ ਗਰਮ ਬਹਾਰੇ। ਦੁਪਹਿਰ ਦੇ ਵੇਲੇ ਗਰਮੀ ਹੋਰ ਭਖ ਰਹੀ ਸੀ, ਸਾਰੇ ਪਾਸੇ ਗਰਮੀ ਹੀ ਗਰਮੀ ਸੀ। ਤਪਦੀ ਵੌ ਵਗੇ ਅਸਮਾਨੋਂ, ਅਸਮਾਨ ਵੱਲੋਂ ਤਪਦੀ ਹਵਾ ਵਗ ਰਹੀ ਸੀ। ਪੰਛੀ ਮਾਰ ਉਤਾਰੇ, ਜੋ ਕਿ ਪੰਛੀਆਂ ਨੂੰ ਮਾਰ ਮਾਰ ਕੇ ਥੱਲੇ ਸੁੱਟ ਰਹੀ ਸੀ। ਆਤਸ਼ ਦਾ ਦਰਿਆਓ ਖਲੋਤਾ, ਆਤਸ਼ ਦਾ ਮਤਲਬ ਅੱਗ। ਥਲ ਮਾਰੂ ਵੱਲ ਚਾਰੇ, ਧੁੱਪ ਵਿੱਚ ਸੜਦੀ ਬਲਦੀ ਰੇਤ ਮਾਰੂਥਲ ਵਿੱਚ ਇੱਕ ਤਰ੍ਹਾਂ ਇਸ ਤਰ੍ਹਾਂ ਲੱਗ ਰਹੀ ਸੀ ਕਿ ਜਿਵੇਂ ਸਾਰੇ ਮਾਰੂਥਲ ਵਿੱਚ ਅੱਗ ਦਾ ਦਰਿਆ ਖਲੋਤਾ ਹੋਵੇ। ਹਾਸ਼ਮ ਫਿਰ ਪਿਛਾਂਹ ਨਾ ਮੁੜਦੀ, ਲੂੰ ਲੂੰ ਹੋਤ ਪੁਕਾਰੇ। ਦੁੱਖਾਂ ਤਕਲੀਫਾਂ ਵਿੱਚ ਹੋਣ ਦੇ ਬਾਵਜੂਦ ਮਾਰੂਥਲ ਦੇ ਵਿੱਚ, ਤਪਦੇ ਮਾਰੂਥਲ ਦੇ ਵਿੱਚ ਸੱਸੀ ਊਂਠ ਦੀਆਂ ਪੈੜਾਂ ਨੂੰ ਲੱਭਦੀ ਲੱਭਦੀ ਜਾ ਰਹੀ ਹੈ, ਪਰ ਫਿਰ ਵੀ ਪਿਛਾਂਹ ਵੱਲ ਨੂੰ ਨਹੀਂ ਮੁੜਦੀ ਅਤੇ ਉਹਦਾ ਲੂੰ ਲੂੰ ਪੁੰਨੂੰ ਨੂੰ ਪੁਕਾਰ ਰਿਹਾ ਸੀ। ਪੰਜਵਾਂ ਪੈਰਾ। ਨਾਜ਼ੁਕ ਪੈਰ ਗੁਲਾਬ ਸੱਸੀ ਦੇ, ਮਹਿੰਦੀ ਨਾਲ ਸ਼ਿੰਗਾਰੇ। ਆਸ਼ਿਕ ਵੇਖ ਬਹੇ ਇੱਕ ਵਾਰੀ, ਜਿਉਂ ਤਿੰਨਾਂ ਪਰਵਾਰੇ। ਬਾਲੂ ਰੇਤ ਤਪੇ ਵਿੱਚ ਥਲ ਦੇ, ਭੁੰਨਣ ਜਿਉਂ ਭਠਿਆਰੇ। ਹਾਸ਼ਮ ਵੇਖ ਯਕੀਨ ਸੱਸੀ ਦਾ, ਫਿਰ ਨਹੀਂ ਦਿਲ ਹਾਰੇ। ਨਾਜ਼ੁਕ ਦਾ ਮਤਲਬ ਕੋਮਲ। ਮਾਰੂਥਲ ਵਿੱਚ ਪੁੰਨੂੰ ਦੀ ਡਾਚੀ ਊਂਠ ਦੇ ਪੈੜ ਨੂੰ ਲੱਭ ਰਹੀ ਸੱਸੀ ਦੇ ਪੈਰ ਗੁਲਾਬ ਵਰਗੇ ਨਾਜ਼ੁਕ ਤੇ ਸੁੰਦਰ ਹੋਣ ਤੋਂ ਇਲਾਵਾ ਮਹਿੰਦੀ ਨਾਲ ਸ਼ਿੰਗਾਰੇ ਹੋਏ ਸਨ। ਆਸ਼ਿਕ ਵੇਖ ਬੂਹੇ ਇੱਕ ਵਾਰੀ, ਜਿਉਂ ਤਿੰਨਾਂ ਪਰਵਾਰੇ। ਜੇਕਰ ਕੋਈ ਆਸ਼ਿਕ ਉਹਨੂੰ ਵੇਖ ਲੈਂਦਾ ਤਾਂ ਉਹ ਉਸ ਦੀ ਖਾਤਰ ਜਾਨ ਵਾਰ ਦੇਣ ਲਈ ਤਿਆਰ ਹੋ ਜਾਂਦਾ। ਬਾਲੂ ਰੇਤ ਤਪੇ ਵਿੱਚ ਥਲ ਦੇ, ਮਾਰੂਥਲ ਵਿੱਚ ਬਾਲੂ ਰੇਤ ਇਸ ਤਰ੍ਹਾਂ ਤਪ ਰਹੀ ਸੀ, ਭੁੰਨਣ ਜਿਉਂ ਭਠਿਆਰੇ, ਜਿਸ ਤਰ੍ਹਾਂ ਕਿ ਤਪਦੀ ਹੋਈ ਰੇਤ ਵਿੱਚ ਭਠਿਆਰੇ ਜੌਂ ਨੂੰ ਭੁੰਨਦੇ ਹੋਣ। ਹਾਸ਼ਮ ਵੇਖ ਯਕੀਨ ਸੱਸੀ ਦਾ, ਫਿਰ ਨਹੀਂ ਦਿਲ ਹਾਰੇ। ਤੇ ਸੱਸੀ ਦਾ ਯਕੀਨ ਦੇਖ ਕੇ ਵੀ ਉਹ ਆਪਣੇ ਸਿਦਕ ਤੋਂ ਪਿੱਛੇ ਨਹੀਂ ਤੇ ਤਪਦੀ ਰੇਤ ਵਿੱਚ ਅੱਗੇ ਦੀ ਅੱਗੇ ਚੱਲਦੀ ਗਈ।
ਛੇਵਾਂ ਪੈਰਾ। ਦਿਲ ਵਿੱਚ ਤਪਸ਼ ਥਲਾਂ ਦੀ ਗਰਮੀ, ਆਣ ਫਿਰਾਕ ਰੰਝਾਣੀ। ਕਿਚਰਕ ਨੈਣ ਦੇਣ ਦਿਲਵਰੀਆਂ, ਚੋਣ ਲਬਾਂ ਵਿੱਚ ਪਾਣੀ। ਫਿਰ ਫਿਰ ਡਾਢ ਕਰੇ ਹਠ ਦਿਲ ਦਾ, ਪਰ ਜਦ ਬਹੁਤ ਵਿਹਾਣੀ। ਹਾਸ਼ਮ ਯਾਦ ਭੰਬੋਰ ਪਈਓ ਸੋ, ਟੁੱਟ ਗਿਆ ਮਾਣ ਨਿਮਾਣੀ। ਦਿਲ ਵਿੱਚ ਤਪਸ਼ ਥਲਾਂ ਦੀ ਗਰਮੀ, ਸੱਸੀ ਦੇ ਦਿਲ ਵਿੱਚ ਪੁੰਨੂੰ ਦੇ ਵਿਛੋੜੇ ਦੀ ਤਪਸ਼ ਸੀ। ਆਣ ਫਿਰਾਕ ਰੰਝਾਣੀ, ਤੇ ਬਾਹਰ ਮਾਰੂਥਲ ਦੀ ਗਰਮੀ ਵੀ ਸੀ ਤੇ ਵਿਛੋੜੇ ਨੇ ਸੱਸੀ ਨੂੰ ਦੁਖੀ ਕੀਤਾ ਹੋਇਆ ਸੀ। ਫਿਰਾਕ ਰੰਝਾਣੀ ਮਤਲਬ ਕਿ ਉਸ ਵਿਛੋੜੇ ਨੇ ਦੁਖੀ ਕੀਤਾ ਹੋਇਆ ਸੀ। ਕਿਚਰਕ ਨੈਣ ਦੇਣ ਦਿਲਵਰੀਆਂ, ਕਿਚਰਕ ਮਤਲਬ ਕਿੰਨੀ ਕੁ ਦੇਰ ਤੱਕ, ਉਹਦੇ ਨੈਣ ਕਿੰਨਾ ਕੁ ਦਿਲਵਰੀਆਂ ਦੇ ਸਕਦੇ ਸਨ, ਦਿਲਾਸਾ ਦੇ ਸਕਦੇ ਸਨ। ਚੋਣ ਲਬਾਂ ਪਰ ਪਾਣੀ, ਤੇ ਉਹਦੇ ਪਿਆਸੇ ਬੁੱਲ੍ਹਾਂ ਵਿੱਚ ਪਾਣੀ ਚੋ ਰਿਹਾ ਸੀ। ਫੇਰ ਫਿਰ ਡਾਢੇ ਕਰੇ ਹਠ ਦਿਲ ਦਾ, ਪਰ ਜਦ ਬਹੁਤ ਵਿਹਾਣੀ। ਉਹਦੇ ਦਿਲ ਵਿੱਚ ਮੁੜ ਮੁੜ ਕੇ ਇੱਕ ਬੇਕਰਾਰੀ ਜਿਹੀ ਉੱਠਦੀ ਸੀ, ਪਰ ਜਦੋਂ ਇਸ ਤਰ੍ਹਾਂ ਦਾ ਅੱਤ ਹੋ ਹੀ ਗਈ ਹੋਵੇ। ਹਾਸ਼ਮ ਯਾਦ ਭੰਬੋਰ ਪਇਓ ਸੋ, ਟੁੱਟ ਗਿਆ ਮਾਣ ਨਿਮਾਣੀ। ਤਾਂ ਉਸ ਨੂੰ ਭੰਬੋਰ ਸ਼ਹਿਰ ਯਾਦ ਆ ਗਿਆ, ਜਿੱਥੋਂ ਦੀ ਉਹ ਸ਼ਹਿਜ਼ਾਦੀ ਸੀ, ਪਰ ਹੁਣ ਉਸ ਨਿਮਾਣੀ ਦਾ ਮਾਣ ਟੁੱਟ ਚੁੱਕਿਆ ਸੀ।
ਜੇ ਜਾਣਾ ਛੱਡ ਜਾਣ ਸੁੱਤੀ ਨੂੰ, ਇੱਕ ਪਲ ਪਲਕ ਨਾ ਝਮਕਾਂ। ਗਰਦ ਹੋਏ ਵਿੱਚ ਗਰਦ ਥਲਾਂ ਦੀ, ਵਾਂਗ ਜਵਾਹਰ ਦਮਕਾਂ। ਜਲ ਵਾਂਗੁਰ ਰਲ ਦੇਣ ਦਿਖਾਲੀ, ਥਲ ਮਾਰੂ ਦੀਆਂ ਚਮਕਾਂ। ਹਾਸ਼ਮ ਕੌਣ ਸੱਸੀ ਬਿਨ ਵੇਖੇ, ਏਸ ਇਸ਼ਕ ਦੀਆਂ ਰਮਕਾਂ।
ਜੇ ਜਾਣਾ ਛੱਡ ਜਾਣ ਸੁੱਤੀ ਨੂੰ, ਇੱਕ ਪਲ ਪਲਕ ਨਾ ਝਮਕਾਂ। ਜੇਕਰ ਮੈਨੂੰ ਕਹਿੰਦੀ ਪਤਾ ਹੁੰਦਾ ਨਾ ਕਿ ਮੈਨੂੰ ਪੁੰਨੂੰ ਨੇ ਸੁੱਤੀ ਪਈ ਨੂੰ ਛੱਡ ਕੇ ਚਲੇ ਜਾਣਾ, ਮੈਂ ਬਿਲਕੁਲ ਵੀ ਸੌਂਦੀ ਨਾ, ਸਾਰੀ ਰਾਤ ਜਾਗਦੀ ਰਹਿੰਦੀ। ਗਰਦ ਹੋਏ ਵਿੱਚ ਗਰਦ ਥਲਾਂ ਦੀ, ਗਰਦ ਮਤਲਬ ਮਿੱਟੀ, ਵਾਂਗ ਜਵਾਹਰ ਦਮਕਾਂ। ਮੈਂ ਪੁੰਨੂੰ ਦੀ ਖਾਤਰ ਮਾਰੂਥਲ ਦੀ ਮਿੱਟੀ ਵਿੱਚ ਮਿਲ ਕੇ ਮਿੱਟੀ ਹੀ ਬਣ ਜਾਣਾ ਚਾਹੁੰਦੀ ਹਾਂ ਤੇ ਇਸ ਵਿੱਚ ਜਵਾਹਰ ਵਾਂਗ ਚਮਕਣਾ ਚਾਹੁੰਦੀ ਹਾਂ। ਜਲ ਵਾਂਗਰ ਹਲ ਦੇਣ ਦਿਖਾਲੀ, ਥਲ ਮਾਰੂ ਦੀਆਂ ਚਮਕਾਂ। ਮਾਰੂਥਲ ਦੀ ਚਮਕ ਇਸ ਤਰ੍ਹਾਂ ਲੱਗਦੀ ਸੀ ਜਿਵੇਂ ਕਿ ਪਾਣੀ ਚੱਲ ਰਿਹਾ ਹੋਵੇ। ਹਾਸ਼ਮ ਕੌਣ ਸੱਸੀ ਬਿਨ ਵੇਖੇ, ਇਸ ਇਸ਼ਕ ਦੀਆਂ ਰਮਕਾਂ। ਸੱਸੀ ਤੋਂ ਬਿਨਾਂ ਇਸ਼ਕ ਦੀਆਂ ਜਿਹੜੀਆਂ ਧਮਕਾਂ ਨੇ, ਜੋ ਜ਼ੋਰਾਵਰੀਆਂ ਨੇ, ਉਹਨੂੰ ਸਹਿਣ ਦਾ ਹੋਰ ਕੋਈ ਵੀ ਹੌਸਲਾ ਨਹੀਂ ਕਰ ਸਕਦਾ ਸੀ।